ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਜਿਹੜੀ ਪਹੁੰਚ ਹੈਗੀ ਆ ਪਿੰਡ ਚੋਟੀਆਂ ਹੈਗੀ ਆ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ ਇਸ ਪਿੰਡ ਨੂੰ। ਬਾਈ ਸੋਨੂ ਦੇ ਕੋਲੇ ਆਏ ਆ ਦੋਸਤੋ। ਜੇਕਰ ਨਾਰਮਲੀ ਆਪਾਂ ਦੇਖੀਏ ਤੇ ਫਤਿਹਗੜ੍ਹ ਪੰਜਤੂਰ ਤੋਂ 2-2.5 ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਆ। ਪਿੰਡ ਚੋਟੀਆਂ ਤੁਸੀਂ ਵਿਜ਼ਿਟ ਕਰਨੀ ਆ। ਗੂਗਲ ਮੈਪ ਤੇ ਵੀ ਜਿਹੜੀ ਦੋਸਤੋ ਤੁਸੀਂ ਲੋਕੇਸ਼ਨ ਲਾ ਕੇ ਇਸ ਪਿੰਡ ਵਿਜ਼ਿਟ ਕਰ ਸਕਦੇ ਹੋ। ਪਸ਼ੂ ਜਿਹੜੇ ਆ ਤੁਹਾਨੂੰ ਅੱਜ ਟੋਟਲ ਜਿਹੜੇ ਦੋਸਤੋ 6 ਮੱਝਾਂ ਝੋਟੀਆਂ ਹੋਣਗੀਆਂ ਤੇ ਇੱਕ ਵਹਿੜ ਦਿਖਾਵਾਂਗੇ। ਪੰਜ ਮੱਝਾਂ ਜਿਹੜੀਆਂ ਦੋਸਤੋ ਬਿਲਕੁਲ ਤਾਜ਼ੀਆਂ 2-2 3-3 ਦਿਨਾਂ ਦੀਆਂ ਸੂਈਆਂ। ਇੱਕ ਵਿੱਚ ਜਿਹੜੀ ਝੋਟੀ ਹੋਵੇਗੀ, ਮੱਝ ਹੋਵੇਗੀ, ਉਹ ਗੱਭਣ ਆ। ਇੱਕ ਵਹਿੜ ਹੋਵੇਗੀ ਤਕਰੀਬਨ ਉਹ ਸੂਈ ਸਵਾਈ ਹੋਵੇਗੀ। ਪ੍ਰੋਪਰ ਗੱਲਬਾਤ ਜਿਹੜੀ ਆਪਾਂ ਵੀਰ ਓਨਰ ਸੋਨੂ ਦੇ ਨਾਲ ਕਰਾਂਗੇ। ਇਸ ਘਰ ਤੋਂ ਦੋਸਤੋ ਇੱਕ ਵਾਰੀ ਪਹਿਲਾਂ ਆਪਾਂ ਜਿਹੜੀ ਵੀਡੀਓ ਅਪਲੋਡ ਕੀਤੀ ਸੀ ਅੱਜ ਤੋਂ ਇੱਕ ਹਫ਼ਤਾ ਪਹਿਲਾਂ, ਠੀਕ ਆ। ਪਸ਼ੂ ਸਾਰੇ ਚੰਗੇ ਸੀਗੇ, ਤਕਰੀਬਨ ਲੱਖ ਤੋਂ ਲੈ ਕੇ 1.25 ਲੱਖ ਤੱਕ ਰੇਂਜ ਵਾਲੇ ਪਸ਼ੂ ਵੀ ਸੀਗੇ। ਉਸ ਦੇ ਅਕੋਰਡਿੰਗ ਜਿਹੜਾ ਮਿਲਕ ਦੁੱਧ ਵੀ ਉਸ ਦੇ ਅਕੋਰਡਿੰਗ ਸੀਗਾ। ਅੱਜ ਦੇਖਾਂਗੇ ਦੋਸਤੋ ਤਕਰੀਬਨ ਕੀ ਕੀ ਭਾਅ ਪੜਤਾ ਹੈਗਾ ਇਹਨਾਂ ਪਸ਼ੂਆਂ ਦਾ ਤੇ ਕੀ ਕੀ ਮਿਲਕ ਰਿਕਾਰਡ ਆ ਨੀਚੇ, ਠੀਕ ਆ। ਅੱਜ ਵੀਡੀਓ ਜਿਹੜੀ ਆ ਦੋਸਤੋ ਆਪਾਂ 11 ਮਾਰਚ ਨੂੰ ਬਣਾ ਰਹੇ ਆ ਤੇ ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, 6 ਵਜੇ ਦਾ ਜਿਹੜਾ ਦੋਸਤੋ ਸ਼ਾਮ ਦਾ ਸਮਾਂ ਹੈਗਾ। ਆਪਣੀ ਜਿਹੜਾ ਦੋਸਤੋ ਖਾਸ ਤੌਰ ਤੇ ਪਸ਼ੂ ਸੂਏ ਹੈਗੇ ਆ, ਉਹਨਾਂ ਦੀ ਇੱਕ ਟਾਈਮ ਦੋ ਟਾਈਮ ਚੁਆਈ ਆ, ਘਰ ਵਿਜ਼ਿਟ ਕਰਕੇ ਕਰ ਲਿਓ। ਜਿਹੜਾ ਖਾਸ ਤੌਰ ਤੇ ਪਸ਼ੂ ਸੂਣ ਵਾਲਾ ਉਹਨੂੰ ਤਿੱਪ ਕੇ ਥਣਾਂ ਦੀ ਜਿਹੜੀ ਚੈੱਕ ਪਾਸ ਕਰਨ ਤੋਂ ਬਾਅਦ ਤੁਸੀਂ ਜਿਹੜਾ ਸੌਦਾ ਕਰ ਸਕਦੇ ਹੋ। ਆਜੋ ਕਰਦੇ ਹਾਂ ਗੱਲਬਾਤ ਵੀਰ ਸੋਨੂ ਦੇ ਨਾਲ, ਪੁੱਛਦੇ ਕੀ ਪਸ਼ੂਆਂ ਦੀ ਡਿਟੇਲ ਹੈਗੀ ਆ, ਕੀ ਇਨਫੋਰਮੇਸ਼ਨ ਹੈਗੀ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਵੱਡੇ ਵੀਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਭਰਾ?
ਹਾਂਜੀ, ਵਧੀਆ ਵੀਰ ਜੀ।
ਸੋਨੂ ਭਾਈ, ਅੱਜ 6 ਤੇ ਮੱਝਾਂ ਝੋਟੀਆਂ ਆਪਣੇ ਕੋਲ ਤੇ ਇੱਕ ਵਹਿੜ ਆ।
ਹਾਂਜੀ, ਬੈਠ ਜੀ।
ਠੀਕ ਹੈ ਭਰਾ।
ਪੰਜ ਸੂਈਆਂ ਜੀ ਤਾਜ਼ੀਆਂ।
ਪੰਜ ਸੂਈਆਂ ਤੇ ਇੱਕ ਗੱਭਣ ਆ।
ਹਾਂ, ਇੱਕ ਗੱਭਣ।
ਠੀਕ ਆ, ਤੇ ਵਹਿੜ ਵੀ ਸੂਈ ਸਵਾਈ ਆ।
ਬੈੜ ਸੂਈ ਆ, ਸਾਰੀਆਂ ਇੱਕ ਇੱਕ ਦੋ ਦਿਨ ਦੀਆਂ ਸੂਈਆਂ ਬੌਲੇ ਚਾਹੀ ਸਾਰੀਆਂ।
ਠੀਕ। ਇੱਕ ਸੋਨੂ ਵੀਰ ਜਿਹੜੇ ਕੰਟੈਕਟ ਨੰਬਰ ਨੇ ਉਹ ਆਪਣੇ ਭੈਣ ਭਰਾਵਾਂ ਨੂੰ ਫਸਟ ਲਈ ਦੱਸ ਦਈਏ ਸਰ।
99150 16213।
ਹਾਂਜੀ, ਠੀਕ ਆ, ਤੇ ਹਾਂਜੀ ਠੀਕ ਹੈ ਵੀਰ।
98559 17707। ਹਾਂਜੀ।
ਸੋਨੂ ਬਾਈ, ਪਹਿਲੇ ਨੰਬਰ ਤੇ ਆਪਣੇ ਕੋਲ ਇਹ ਝੋਟੀ ਦੀ ਕੀ ਡਿਟੇਲ ਆ ਜਿਹੜੀ ਖੜੀ ਹੈ?
ਇਹ ਕੱਲ ਰਾਤ ਦੀ ਸੂਈ ਵੀਰ ਜੀ।
ਕੱਲ ਰਾਤ ਦੀ ਸੂਈ ਹੈ।
ਹਾਂ, ਦੂਜਾ ਸੂਆ।
ਹਾਂਜੀ,
8-9 ਕਿਲੋ ਬੋਲਾ ਤਿਆਰ ਹੈ ਥੱਲੇ।
ਠੀਕ ਆ।
ਹਾਂਜੀ
ਕੱਲ੍ਹ ਦੀ ਸੂਈ ਆ, ਦੂਜਾ ਸੂਆ ਤੇ 8-9 ਕਿਲੋ ਬੌਲਾ ਤਿਆਰ, ਮਗਰ ਬੱਚਾ ਕੱਟਾ, ਮਗਰ ਮੇਲ ਕਾਫ ਆ।
ਹਾਂਜੀ ਵੀਰੇ। ਮਗਰ ਕਟਾਈ।
ਠੀਕ ਆ, ਮਗਰ ਮੇਲ ਕਾਫ ਆ ਦੋਸਤੋ। ਸੈਕਿੰਡ ਟਾਈਮਰ ਸੂਈ ਆ। ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਵੀਰ ਸੋਨੂੰ, ਨਾਲ ਦੀ ਨਾਲ ਖੋਲੀ ਜਾਓ। 8-9 ਕਿਲੋ ਜਿਹੜਾ ਦੋਸਤੋ ਬੌਲੇ ਦੇ ਵਿੱਚ। ਬਾਕੀ ਥਣਾਂ ਦੀ ਹਵਾਨੇ ਦੀ ਜਿਹੜੀ ਬਣਤਰ ਆ ਤੁਸੀਂ ਵੇਖ ਕੇ ਨਾਰਮਲੀ ਚੈੱਕ ਕਰ ਲਓ। ਸਿੰਗਾਂ ਸੁੰਗਾਂ ਦੀ ਸਫਾਈ, ਬਾਕੀ ਬਾਡੀ ਸਟਰਕਚਰ, ਠੀਕ ਆ। ਝੋਟੀ ਆ, ਨਵੀਂ ਝੋਟੀ ਆ, ਤਕਰੀਬਨ ਦੂਜਾ ਸੂਆ ਹੈਗੀ ਆ, ਠੀਕ ਆ। ਆ ਕਰੋ ਚੈੱਕ ਜੀ। ਜੇਰ ਜੂਰ ਵੀਰ ਜੀ ਪ੍ਰੋਪਰ ਪੈ ਗਈ ਸੀ।
ਹਾਂਜੀ ਹਾਂਜੀ, ਸਾਰਾ ਕੁਝ ਸਾਫ ਹੈ ਜੀ ਬਿਲਕੁਲ।
ਠੀਕ ਆ। ਹਵਾਨਾ ਜਿਹੜਾ ਦੋਸਤੋ ਬਿਲਕੁਲ ਪੱਧਰ ਆ ਤੇ ਥਣ ਵੀ ਜਿਹੜਾ ਬੇਸ਼ੱਕ ਤੁਸੀਂ ਲੰਬਾਈ ਲੈਂਥ ਜਿਹੜੀ ਥਣ ਦੀ ਹੈਗੀ ਆ ਉਹ ਵੇਖ ਸਕਦੇ ਹੋ, ਠੀਕ ਆ।
ਠੀਕ ਆ। ਤੇ ਸੋਨੂੰ ਵੀਰ, ਕੀ ਡਿਮਾਂਡ ਹੈ, ਕੀ ਮੁੱਲ ਕਿੰਨਾ ਕਰਦੇ ਆ?
ਵੱਡੇ ਵੀਰ, ਮੁੱਲ ਕਰਨ ਨੂੰ 85 ਕਰਾ ਲਓ, 80 ਕਰਾ ਲਓ, ਇਹ 75,000 ਦੀ ਹਾਂ ਨਾ ਹੈ।
ਹਾਂਜੀ, 75,000 ਦੀ।
ਹਾਂਜੀ, ਥੋੜਾ ਬੜਾ ਛੋਟ ਛੱਡ।
ਬਾਕੀ ਮੌਕੇ ਤੇ ਮਾਣ ਤਾਣ ਹਰ ਇੱਕ ਪਸ਼ੂ 'ਚ ਹੋਊਗਾ ਨਾ ਮੌਕੇ ਤੇ ਨਾ।
ਹਾਂਜੀ,
75,000 ਦਾ ਜਿਹੜਾ ਦੋਸਤੋ ਮੁੱਲ ਵੀਰਾਂ ਦਾ, ਭਾਵੇਂ 80,000 85 ਕਰਾ ਲਓ, 75,000 ਦੀ ਜਿਹੜੀ ਆ ਜੈਸ ਹੋਊਗਾ। ਮਾਣ ਤਾਣ ਮੌਕੇ ਦਾ ਹੁੰਦਾ ਦੋਸਤੋ, ਜਿੰਨੀ ਵੀ ਤੁਸੀਂ ਛੋਟ ਕਰਾਉਣੀ ਆ, ਜਿੰਨੀ ਵੀ ਵਿੱਚੋਂ ਗੁੰਜਾਇਸ਼ ਹੋਣੀ ਹੋਈ, ਉਹ ਮੌਕੇ ਤੇ ਹੋ ਜੂਗੀ। ਇੱਕ ਵਾਰੀ ਆਪਦੀ ਜਿਹੜੀ ਆ ਸੂਏ ਸੋਏ ਪਸ਼ੂ ਨੇ ਸਾਰੇ ਆਲਮੋਸਟ। ਜੇਕਰ ਮੈਂ ਗੱਲ ਕਰਾਂ ਦੋਸਤੋ, ਪਸ਼ੂ ਜਿਹੜੇ ਆ ਇੱਥੇ ਇਸ ਕਿੱਲੇ ਦੇ ਉੱਪਰ ਸੂਏ ਸੋਏ ਜ਼ਿਆਦੇ ਆਉਂਦੇ ਆ, ਗੱਭਣ ਵੀ ਆਉਂਦੇ ਆ। ਬਾਕੀ ਨਰਕ ਪਰਖ ਆਪਣੀ ਕਰਕੇ ਲੈ ਜਿਓ। ਇਸ ਤੋਂ ਬਾਅਦ ਜਿਹੜੀ ਅਗਲੀ ਵੀਰ ਜੀ ਇਹ ਮੱਝ ਆ, ਕੀ ਡਿਟੇਲ ਇਹਦੀ?
ਤੀਜਾ ਸੂਆ ਸੂਈ ਹੈ ਵੀਰ ਜੀ, ਦੂਜਾ ਜੀ।
ਤੀਜਾ ਸੂਆ, ਦੂਜਾ,
ਹਾਂਜੀ, ਕੱਲ ਰਾਤ ਪਰਸੋਂ ਰਾਤ ਦੀ ਇਹ ਸੂਈ ਹੋਈ ਹੈ ਜੀ।
ਠੀਕ ਆ।
ਹਾਂਜੀ, ਹਾਂ, ਇਹਦਾ ਬੱਚਾ ਖੜਾ ਅਗਲੇ ਬੰਨੇ ਦਿਖਾ ਦਿਓ।
ਸੈਕੰਡ ਟਾਈਮਰ ਜਿਹੜੀ ਦੋਸਤੋ ਇਹ ਝੋਟੀ ਸੂਈ ਆ ਤੇ ਸੂਆ ਦੂਜਾ ਦੱਸ ਦਿੱਤਾ ਵੀਰ ਨੇ। ਤੇ ਕੱਲ੍ਹ ਹੀ ਸੂਈ ਆ, ਪਰਸੋਂ ਦੀ ਸੂਈ ਆ।
ਹਾਂਜੀ, ਪਰਸੋਂ ਦੀ। ਹਾਂਜੀ, ਬੱਚਾ ਕੱਟਾ ਹੀ ਅਗਲੇ ਬੰਨੇ ਨੂੰ।
ਮਗਰ ਬੱਚਾ, ਇਸ ਮਗਰ ਵੀ ਜਿਹੜਾ ਦੋਸਤੋ ਕੱਟਾ ਹੈ, ਠੀਕ ਆ।
10 ਕਿਲੋ ਤਿਆਰ ਬੋਲਾ
ਤੇ 10 ਕਿਲੋ ਬਿਲਕੁਲ ਤਿਆਰ ਬੌਲਾ ਹੈਗਾ। ਤੇ ਪਿੱਠ ਪੁੱਠੇ ਦੀ ਤੁਸੀਂ ਵੇਖੋਗੇ ਚੜਾਈ ਬਹੁਤ ਹੈਗੀ ਆ, ਵੱਡੀਆਂ ਮੱਝਾਂ ਦੇ ਵਿੱਚ ਕੱਦ ਕਾਠੀ ਹੈਗੀ ਆ, ਠੀਕ ਆ। ਨਾਰਮਲੀ ਜਿਹੜੀ ਪਹਿਲਾਂ ਆਪਾਂ ਤੁਹਾਨੂੰ ਝੋਟੀ ਦਿਖਾਈ ਆ, ਉਹ ਝੋਟੀ ਨਵੀਂ ਆ ਤਕਰੀਬਨ, ਜਿਵੇਂ ਪਹਿਲੇ ਦੂਜੇ ਸੂਬੇ ਆ, ਤੇ ਇਹ ਵੀ ਹੈ ਦੂਜੇ ਸੂਬੇ ਆ, ਪਰ ਕੱਦ ਕਾਠੀ ਐਕਸਟਰਾ ਆਰਡੀਨਰੀ ਆ, ਜਿਹੜੀ ਵੱਡੇ ਕੱਦ ਕਾਠ ਦੇ ਵਿੱਚ ਝੋਟੀ ਜਿਹੜੀ ਹੈਗੀ ਆ, ਠੀਕ ਆ। ਸਿੰਗਾਂ ਦੀ ਬਣਤਰ ਜਿਹੜੀ ਹਾਰਨ ਦੀ ਤੁਸੀਂ ਵੇਖ ਸਕਦੇ ਹੋ, ਫੇਸ ਕੁਆਲਿਟੀ ਵੇਖ ਸਕਦੇ ਹੋ, ਬਿਲਕੁਲ ਸਕਿਨ ਵੇਖ ਸਕਦੇ ਹੋ, ਠੀਕ ਆ। ਹਵਾਨਾ ਜਿਹੜਾ ਤਕਰੀਬਨ ਆਹ ਵੇਖੋ ਬੌਲੇ ਦੇ ਵਿੱਚ ਫਿਰ ਦੋ ਡੰਗ ਕਿੰਨੀ ਕੁ ਚਵਾਈ ਹੋ ਗਈ ਹੈ ਜੀ?
ਇਸ ਟਾਈਮ 10-11 ਕਿਲੋ ਹੋਊਗਾ ਵੀਰ ਜੀ ਤਿਆਰ ਇਹਦੇ ਥੱਲੇ।
10-11 ਕਿਲੋ। ਨਾਰਮਲੀ ਇਸ ਝੋਟੀ ਨੂੰ ਆਪਾਂ ਕਹਿ ਸਕਦੇ ਹਾਂ ਵੀ 12-13 ਕਿਲੋ ਚਵਾਉਣਾ ਚਾਹੀਦਾ।
ਨਹੀਂ ਜੀ, 15-16 ਕਿਲੋ।
ਹਾਂ, 15-16 ਕਿਲੋ।
ਹਾਂਜੀ,
ਆ ਕਰੋ ਚੈੱਕ ਜੀ, ਬਿਲਕੁਲ ਐਨ ਮੁੱਠੀ ਵਾਲਾ ਤੇ ਨੋਕ ਵਾਲਾ ਥਣ ਆ ਦੋਸਤੋ। ਤੇ ਵੀਰਾਂ ਦਾ ਵੀ 15 ਕਿਲੋ ਜਿਹੜੀ ਆ ਮਿਲਕ ਦੀ ਕਪੈਸਿਟੀ ਕਰਨੀ ਚਾਹੀਦੀ ਆ, ਠੀਕ ਆ।
ਜੇ ਆਪਣੇ ਕੋਲ 2-3 ਦਿਨ ਠਹਿਰ ਗਈ, 15 ਕਿਲੋ ਤੋਲ ਕੇ ਦੇਣੀ ਆਪਾਂ ਤੁਹਾਨੂੰ।
ਤੇ ਭਾਈ ਤੁਹਾਨੂੰ ਐਂ ਗੱਲ ਵੀਰੇ ਵੀ ਹੁਣ ਮੌਕੇ ਦਾ ਬਿਲਕੁਲ 10-11 ਬੌਲਾ ਹੈਗਾ, ਜੇ ਬੌਲਾ ਹੈ ਨਾ ਫਿਰ 15 ਤੋਂ ਜਾਣਾ ਵੀ ਚਾਹੀਦਾ ਪਲੱਸ।
ਹਾਂਜੀ, ਤਿਆਰ ਬੋਲਾ ਇਸ ਟਾਈਮ। ਹਾਂਜੀ ਹਾਂਜੀ,
ਤੇ ਇਹਦਾ ਮੁੱਲ ਕੀ ਲੈਣ ਦੇਣ ਕੀ ਕਰਦੇ ਆ?
ਮੁੱਲ ਕਰਾ ਲਓ ਜੀ 1.40 ਕਰਾ ਲਓ, 35 ਕਰਾ ਲਓ, 1.25 ਲੱਖ ਦੀ ਹਾਂ ਨਾ ਜੀ।
1.25 ਲੱਖ ਦੀ ਆ ਦੋਸਤੋ, 1,25,000 ਦੀ ਦੇ ਲੈ ਹੋਵੇਗੀ। ਬੇਸ਼ੱਕ ਜਿਹੜਾ ਤੁਸੀਂ ਨਾਰਮਲ ਹੋਰ ਮੱਝਾਂ ਦੇ ਵਿੱਚ ਖੜੀ ਇਸ ਝੋਟੀ ਨੂੰ ਵੇਖ ਸਕਦੇ ਹੋ, ਕੋਈ 2 ਤੋਂ 3 ਇੰਚ ਜਿਹੜੀ ਹਾਈਟ ਆ ਵੱਧ, ਹਵਾਨੇ ਦਾ ਸਟਰਕਚਰ ਚੰਗਾ ਹੈਗਾ। ਬਾਕੀ ਤੁਸੀਂ ਸਾਰੇ ਸੂਝਵਾਨ ਹੋ, ਫੈਸਲਾ ਤੁਹਾਡਾ ਦੋਸਤੋ, ਆਪਣਾ ਹੱਕ ਸਮਝ ਕੇ ਕੋਈ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਇਸ ਤੋਂ ਬਾਅਦ ਜਿਹੜੀ ਅਗਲੀ ਤੁਹਾਨੂੰ ਮੱਝ ਦਿਖਾਉਣੀ ਆ, ਇਹ ਵੀਰ ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਤੀਜਾ ਸੂਆ ਸੂਈ ਹੈ ਜੀ।
ਸੂਈ ਹੈ ਜੀ,
ਹਾਂ, ਤਿੰਨਾਂ ਦਿਨਾਂ ਦੀ ਸੂਈ, ਕੱਟੀ ਮਗਰ ਆ ਗਈ।
ਤਿੰਨਾਂ ਦਿਨਾਂ ਦੀ ਸੂਈ ਆ,
ਹਾਂਜੀ, ਤਿੰਨਾਂ ਦਿਨਾਂ ਦੀ ਸੂਈ, 10 ਕਿਲੋ ਬੋਲਾ ਇਹਦੇ ਥੱਲੇ ਤਿਆਰ।
ਠੀਕ ਆ। ਮਗਰ ਕੱਟੀ ਆ,
ਹਾਂਜੀ, ਮਗਰ ਕੱਟੀ।
ਆਹ ਬੱਚਾ ਜਿਹੜਾ ਹੈਗਾ ਤੁਸੀਂ ਦੇਖ ਲਓ, ਠੀਕ ਹੈ ਜੀ।
ਹਾਂਜੀ
ਤੇ ਪਸ਼ੂ ਜਿੰਨੇ ਵੀ ਆਪਾਂ ਦਿਖਾ ਰਹੇ ਸਾਰੇ 2 ਤੋਂ 3-3 ਦਿਨ ਦੇ ਸੂਏ ਆ, ਠੀਕ ਆ। ਤੇ ਤੀਜਾ ਸੂਆ ਜੀ, ਤੀਜਾ ਸੂਆ, ਇਹਨੂੰ ਬਾਹਰ ਕੱਢ ਕੇ ਦਿਖਾਈਏ ਜੀ।
ਹਾਂਜੀ, ਤੀਜਾ ਸੂਆ।
ਬੌਲੇ ਦੇ ਵਿੱਚ ਕਿੰਨਾ ਕੁ ਉਹਨੇ ਕੀਤਾ?
10 ਕਿਲੋ ਵੀਰ ਜੀ।
10 ਕਿਲੋ, ਠੀਕ ਆ। 10 ਕਿਲੋ ਜਿਹੜਾ ਦੋਸਤੋ ਬੌਲੇ ਦੇ ਵਿੱਚ ਆ। ਬਾਕੀ ਪਸ਼ੂ ਜਿਹੜੇ ਨਾਰਮਲ ਆ ਤਕਰੀਬਨ ਸਾਰੇ 12-12 ਦਾ 11-12 ਲੀਟਰ ਵਾਲੇ, 10 ਤੋਂ ਪਲੱਸ ਵਾਲੇ ਤੁਹਾਨੂੰ ਮਿਲਣਗੇ।
ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਦੇਖ ਲਓ, ਸਿੰਗਾਂ ਦੀ, ਮੂੰਹ ਮੱਥੇ ਦੀ ਬਣਤਰ ਪੂਰੀ। ਅੱਛਾ ਵੀਰ ਸੋਨੂੰ, ਚੁਆਈ ਚੁਈ ਕਿੱਦਾਂ ਦੀ ਇਹਦੇ?
ਵਧੀਆ ਵੀਰੇ ਜੀ, ਓਕੇ ਰਿਪੋਰਟਾਂ ਸਾਰੀਆਂ, ਬਹੁਤ ਚਵਾਈ ਭਲੇ।
ਪੋਲੀ ਚਵਾਈ ਆ ਵੀ, ਮਤਲਬ ਇਹ ਆ ਵੀ ਕੋਈ ਭੈਣ ਭਰਾ ਦੂਰੋਂ ਦੁਰਾਡੇ ਆਉਣਾ ਵੀ ਕਿਸੇ ਗੱਲੋਂ ਵੀ ਕੋਈ ਕਮੀ ਪੇਸ਼ੀ ਨਾ ਹੋਵੇ।
ਹਾਂ, ਬਹੁਤ ਵਧੀਆ। ਮੈਂ ਨਾ ਆਪਣੀ ਗਰੰਟੀ ਹੋਊਗੀ, ਜੇ ਕੋਈ ਆਨਲਾਈਨ ਬਣਾਉਂਦਾ ਤਾਂ ਵੀ ਆਪਣੀ ਗਰੰਟੀ ਹੋਊਗੀ ਫੁੱਲ ਇਸ ਚੀਜ਼ ਦੀ।
ਠੀਕ ਹੈ, ਵੀ ਵਰਦੀਆਂ ਹੋਣ ਪੂਰੀਆਂ ਰੂਮ ਵਰਗੀਆਂ ਪੋਲੀਆਂ ਹੋਣ, ਜੇ ਕੋਈ ਕਰੜੀ ਨੂੰ ਕਹਿ ਵੀ ਸਕਦੇ ਵੀ ਇਹ ਕਰੜੀ ਧਾਰ।
ਹਾਂਜੀ, ਮੈਂ ਗਰੰਟੀ ਹੋਊਗੀ ਜੀ ਆਪਣੀ। ਹਾਂ, ਇਹ ਕੱਟ ਰਹੀ। ਹਾਂਜੀ ਹਾਂਜੀ, ਦੱਸਾਂਗੇ ਆਪਾਂ।
ਤੇ ਸੋਨੂੰ ਵੀਰ, ਜਿਹੜੀ ਆਪਾਂ ਤੀਜੇ ਨੰਬਰ ਤੁਹਾਨੂੰ ਦਿਖਾਤੀ ਕੱਟੀ ਮਗਰ ਇਹਦੇ, ਠੀਕ ਆ, ਤੇ ਸੂਆ ਤੀਜਾ ਸੂਈ, ਕਿੰਨਾ ਮੁੱਲ ਇਹਦਾ ਕਿੰਨਾ ਕਰਤਾ ਜੀ?
ਹਾਂਜੀ, ਮੁੱਲ ਵੀਰ ਜੀ ਕਰਾ ਲਓ 90 ਕਰਾ ਲਓ, ਇਹ 85,000 ਦੀ ਜੱਸ ਨੂੰ ਦੇ।
ਹਾਂਜੀ, 85,000 ਦੀ ਹੈ ਇਹ, 85,000 ਦੀ ਹੋਣੀ ਆ ਦੋਸਤੋ।
ਹਾਂਜੀ,
ਵੇਰਵਾ ਜ਼ਰੂਰ ਪਾ ਲਿਓ। ਤੀਜੇ ਨੰਬਰ ਤੇ ਆਪਾਂ ਦਿਖਾ ਰਹੇ ਹਾਂ, ਤੀਜੇ ਨੰਬਰ ਵਾਲੀ ਦਾ ਵੇਰਵਾ ਪਾ ਦਿਓ।
10 ਕਿਲੋ ਬੋਲਾ ਤਿਆਰ ਹੈ ਜੀ ਇਹਦੇ।
85,000 ਹਾਂ ਨਾ ਜੀ?
ਹਾਂਜੀ, ਮਾਨ ਛੋੜ ਛੜ ਜਾਂਦੇ।
ਠੀਕ ਹੈ ਜੀ। ਜਿਹੜਾ ਛੋੜ ਜਿਹੜਾ ਇਹ ਹੈਗਾ ਦੋਸਤੋ, ਮਾਨਤਾਨ ਉਹ ਹੋ ਜਾਊਗਾ 85,000 ਦੇ ਵਿੱਚੋਂ। ਇਸ ਤੋਂ ਜਿਹੜੀ ਨੈਕਸਟ ਆਪਾਂ ਤੁਹਾਨੂੰ ਮੱਝ ਅਗਲੀ ਦਿਖਾਉਣੀ ਆ, ਇਹ ਵੀ ਸੂਈ ਸਵਾਈ ਹੈ ਨਾ, ਗੱਭਣ?
ਇਹ ਗੱਬਣ ਨਹੀਂ, ਇਹ ਗੱਬਣ। ਹਾਂਜੀ, ਇਹ ਗੱਬਣ।
ਇਹ ਗੱਭਣ ਜਿਹੜੀ ਆਪਾਂ ਤੁਹਾਨੂੰ ਅਗਲੀ ਦਿਖਾ ਰਹੇ ਹਾਂ।
ਇਹ 10 ਦਿਨ ਲਊ।
ਠੀਕ ਹੈ। ਤੇ ਸੂਆ ਕਿੰਨਾ? ਤੀਜਾ?
ਇਹ ਤੀਜਾ ਸੂਈ ਹੋਣਾ ਜੀ।
ਤੀਜਾ ਸੂਆ।
ਹਾਂਜੀ,
ਠੀਕ ਆ, ਇਹ ਤੀਜਾ ਸੂਣਾ। ਠੀਕ ਆ ਜੀ। ਆਹ ਫੇਸ ਕੁਆਲਿਟੀ ਜੇ, ਬਾਕੀ ਆਹ ਥਣਾਂ ਤੋਂ ਦੇਖੋ। ਖੁੱਲ ਗਏ ਜੀ। ਦੇਣਾ ਜੇ ਕਿੰਨੇ ਕੁ ਲੈ ਜੂ?
10 ਦਿਨ ਲੱਗੂ ਵੀਰੇ।
10 ਦਿਨ ਹਜੇ ਲੈ ਜੂਗੀ। ਠੀਕ ਹੈ ਜੀ। ਭਾਰੇ ਸਰੀਰ ਦੀ ਆ। ਠੀਕ ਆ। ਬਾਕੀ ਜਿਹੜੀ ਹਾਈਟ ਆ ਦੋਸਤੋ, ਮੀਡੀਅਮ ਤੋਂ ਥੋੜ੍ਹੀ ਜਿਹੀ ਪਲੱਸ ਕਹਿ ਸਕਦੇ ਆ। ਪੁੱਠਾ ਬਾਠਾ ਬਹੁਤ ਚੌੜਾ ਤੇ ਤਕਰੀਬਨ ਹਜੇ 10 ਕੁ ਦਿਨ ਪੈਂਡਿੰਗ ਦੇ ਵਿੱਚ ਆ। ਹਵਾਨਾ ਜਿਹੜਾ ਬਿਲਕੁਲ ਬਣਾਉਣਾ ਸ਼ੁਰੂ ਕਰਤਾ। ਨਾਰਮਲੀ ਮੱਝਾਂ ਜਿਹੜੀਆਂ ਦੋਸਤੋ 8-7 ਦਿਨ ਜਾਂ ਹਫ਼ਤੇ ਦੇ ਦੌਰਾਨ ਬਣਾਉਣਾ ਸ਼ੁਰੂ ਕਰਦੀਆਂ ਨੇ। ਠੀਕ ਆ। ਹਾਂਜੀ, ਲੈ ਆਓ ਜੀ। ਅੱਛਾ ਸੋਨੂੰ ਵੀਰ, ਕਿੰਨਾ ਕੁ ਮੁੱਲ ਇਹਦਾ?
ਵੱਡੇ ਵੀਰ ਮੁੱਲ 90 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ।
ਹਾਂਜੀ,
ਇਹ 84,000 ਦੀ ਜਸ਼ਨ ਹੋਈ।
84,000 ਦੀ।
ਹਾਂਜੀ,
ਠੀਕ ਆ। 84,000 ਦੀ ਜਿਹੜੀ ਦੋਸਤੋ ਹਜੇ 10 ਕੁ ਦਿਨ ਕੱਚੀ ਆ। ਠੀਕ ਆ, 10 ਕੁ ਦਿਨ ਸਮਾਂ ਲੈ ਜਾਊਗੀ। ਤਿਆਰੀ ਦੇ ਵਿੱਚ ਜੁਟ ਗਈ ਆ ਪ੍ਰੋਪਰ, ਅੱਗੇ ਤਿਆਰ ਹੋਣਾ ਸ਼ੁਰੂ ਹੋ ਜਾਊਗੀ। ਠੀਕ ਆ। ਇਸ ਤੋਂ ਬਾਅਦ ਅਗਲੀ ਝੋਟੀ ਆ ਗਈ ਜੀ, ਪਹਿਲਾਂ ਝੋਟੀ ਸੂਈ ਹੈ, ਮਗਰ ਬੱਚਾ ਕੱਟੀ, ਮਗਰ ਕੱਟਾ, 10 ਦਿਨਾਂ ਦੀ ਆ।
ਇਹ ਪਹਿਲੇ ਨੰਬਰ ਜੀ, ਇਹ 10 ਦਿਨਾਂ ਦੀ ਸੂਈ ਹੈ। ਮਗਰ ਕੱਟਾ ਜੀ।
ਪੰਜਵੇਂ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਝੋਟੀ ਦਿਖਾ ਰਹੇ ਹਾਂ, ਮਗਰ ਕੱਟਾ ਹੈਗਾ। 10 ਕੁ ਦਿਨਾਂ ਦੀ ਸੂਈ ਹੈ ਜੀ।
ਹਾਂਜੀ,
ਠੀਕ ਆ, ਆਹ ਕੱਟਾ ਮਗਰ ਹੈ। ਠੀਕ ਆ, ਤੇ ਝੋਟੀ 10 ਦਿਨਾਂ ਦੀ ਸੂਈ ਆ, ਪਹਿਲਣ ਭਲੂਣ ਸੂਈ ਹੈ ਨਾ?
ਹਾਂਜੀ, ਥੋੜੀ ਲਿੱਸੀ ਫਿੱਕੀ ਆ।
ਹਾਂ, ਠੀਕ ਆ, ਆਹ ਕਰੋ ਚੈੱਕ। ਤੇ ਕਿੰਨਾ ਕੁ ਵੀਰ ਜੀ ਦੁੱਧ ਹਾਜ਼ਰ ਹੋਣਾ?
ਦੁੱਧ ਵੀਰੇ ਲੋਕਾਂ ਦਾ ਭਾਵੇਂ 8-9 ਦੱਸੀ, 7 ਕਿਲੋ ਪੱਕਾ ਰੈਡੀ ਹੈ।
ਠੀਕ ਹੈ ਜੀ।
ਹਾਂਜੀ।
7 ਕਿਲੋ ਜਿਹੜਾ ਦੋਸਤੋ ਇਸ ਝੋਟੀ ਦੇ ਥੱਲੇ ਦੁੱਧ ਆ। ਠੀਕ ਆ, ਧਿਆਨ ਦੇ ਵਿੱਚ ਰੱਖ ਲਿਓ। ਰੇਟ ਭਾਅ ਪੜਤਾ ਵੀ ਜਿਹੜਾ ਜਾਇਜ਼ ਹੋਵੇਗਾ, ਵਾਜਬ ਹੋਵੇਗਾ। ਜਿਹੜਾ ਵੀਰ ਅੱਗੇ ਖਾਸ ਤੌਰ ਤੇ ਥੋੜੀ ਜੀ ਪਸ਼ੂ ਜਿਹੜੇ ਅੱਗੋਂ ਘਰਾਂ ਦੇ ਵਿੱਚੋਂ ਹੀ ਆਉਂਦੇ ਆ, ਕਈ ਵਾਰ ਥੋੜੀ ਸਾਂਭ ਸੰਭਾਲ ਉਵੇਂ ਦੀ ਹੁੰਦੀ ਆ ਤੇ ਥੋੜਾ ਜਿਹਾ ਫਿੱਕਾਪਨ, ਥੋੜੀ ਲਿੱਸੀ ਜ਼ਰੂਰ ਤੁਹਾਨੂੰ ਲੱਗੂਗੀ ਝੋਟੀ ਹੈ। ਤੇ ਮਗਰ ਕੱਟਾ, ਠੀਕ ਆ, 10 ਦਿਨਾਂ ਦੀ ਸੂਈ ਆ, 7 ਕਿਲੋ ਹਾਜ਼ਰ ਬਿਲਕੁਲ ਦੁੱਧ ਆ। ਅੱਛਾ ਵੀਰ ਜੀ, ਕੀ ਲੈ ਦੇ ਕਰਦੇ ਇਹਦਾ?
ਮੁੱਲ ਵੀਰੇ ਵੱਡੇ 65 ਕਰਾ ਲਓ।
ਹਾਂਜੀ।
ਇਹ 60,000 ਦੀ।
60,000 ਦੀ?
ਹਾਂਜੀ।
ਹਾਂ ਨਾ, 60,000 ਦੀ ਹੈ ਜੀ।
ਹਾਂਜੀ ਹਾਂ।
ਕੋਈ 60,000 ਚ ਹੋਊਗਾ ਮਾਨਤਾਨ ਜੀ?
ਕੋਈ ਹਜ਼ਾਰ ਕੁ ਕਰ ਦਿਆਂਗੇ ਜੀ।
ਹਾਂ, ਨਹੀਂ ਕਰਦਿਆ ਕਰੀਏ, ਖੁੱਲਾ ਮਾਨਤਾਨ ਕਰਦਿਆ ਕਰੀਏ, ਆਪਣੇ ਭੈਣ ਭਰਾ ਬਹੁਤ ਜੁੜੇ ਆ ਜੀ।
ਹਾਂਜੀ ਹਾਂਜੀ, ਕਰ ਦੇ, ਕੋਈ ਗੱਲ ਨਹੀਂ, ਕਰ ਦਿਆਂਗੇ ਵੱਡੇ।
ਹਾਂਜੀ ਹਾਂਜੀ, ਜ਼ਰੂਰ ਹੈ।
ਹਾਂਜੀ, ਜਿਵੇਂ ਤੁਸੀਂ ਆਖੋ।
ਇਸ ਤੋਂ ਬਾਅਦ ਸੋਨੂੰ ਵੀਰ ਅਗਲੀ ਝੋਟੀ।
ਹਾਂਜੀ, ਇਹ 10 ਦਿਨਾਂ ਦੀ ਸੂਈ ਹੈ ਜੀ।
10 ਦਿਨਾਂ ਦੀ ਸੂਈ ਆ।
ਹਾਂ, ਕੱਟੀ ਇਹਨੇ ਮਗਰ।
ਇਹ ਵੀ ਪਹਿਲਾਂ ਦੂਜੇ ਨੇ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ, ਮਗਰ ਕੱਟੀ ਆ ਗਈ ਹੈ।
ਮਗਰ ਕੱਟੀ ਹੈ ਜੀ।
ਲਓ ਵੀ ਦੋਸਤੋ, ਇਹਦੇ ਮਗਰ ਕੱਟੀ ਆ। ਕਈ ਵਾਰਾਂ ਵੀਰਾਂ ਦਾ ਜਿਹੜਾ ਇੱਕ ਸ਼ੌਂਕੀਆ ਹੁੰਦਾ ਵੀ ਜੇਕਰ ਆਪਾਂ ਪਸ਼ੂ ਖਰੀਦਣਾ ਸੂਇਆ ਸਵਾਇਆ ਤਾਂ ਮਗਰ ਕੱਟੀ ਹੋਵੇ, ਕੱਟੀ ਵੀ ਹੈਗੀ ਆ। ਚੁਆਇਸ ਹਰ ਇੱਕ ਦੀ ਜਿਹੜੀ ਆ ਮੁੱਖ ਰੱਖੀ ਜਾਂਦੀ ਆ। ਠੀਕ ਆ, ਬਾਕੀ ਆਲਮੋਸਟ ਜਿੰਨੀਆਂ ਆਪਾਂ ਤੁਹਾਨੂੰ ਦਿਖਾਈਆਂ ਸਾਰਿਆਂ ਮਗਰ ਕੱਟੇ ਆ, ਮੇਲ ਕਾਫ ਆ। ਇਹਦੇ ਮਗਰ ਜਿਹੜੀ ਫੀਮੇਲ ਕਾਫ ਆ, ਦੂਜਾ ਸੂਆ ਸੂਈ ਆ। ਤੇ ਦਿਨ ਕਿੰਨੇ ਵੀਰ ਦੱਸਿਆ?
10 ਦਿਨ ਹੋ ਗਏ ਵੀਰੇ।
10 ਦਿਨ ਹੋ ਗਏ ਆ। ਠੀਕ ਆ, ਝੋਟੀ ਬਿਲਕੁਲ ਨਵੀਂ ਆ, ਸਿੰਗਾ ਸੁੰਗਾ ਦੀ ਬਣਤਰ ਵੇਖ ਲਓ, ਸ਼ਾਹੀ ਪੂਰੀ ਹੈਗੀ ਹੈ ਝੋਟੀ ਦੇ ਵਿੱਚ। ਆਪਾਂ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾਉਣੇ ਤੁਹਾਨੂੰ। ਤੇ ਹੁਣ ਬਿਲਕੁਲ ਕਿੰਨਾ ਚੋ ਲੈਣਾ ਦੁੱਧ ਜੀ ਥੱਲੇ?
9 ਕਿਲੋ ਵੀਰ ਜੀ।
9 ਕਿਲੋ ਦਾ।
ਥੋੜਾ ਜਿਹਾ ਥਣ ਵੱਧ ਕਰ ਲਿਆ, ਉਹ ਬੱਚਾ ਮੂੰਹ ਲਾ ਗਿਆ ਜੀ ਜਿਹੜਾ ਇੱਕ ਬੰਨੇ ਥੋੜਾ।
ਉਲਟ ਬਹਿਣੀ ਵਾਲਾ ਜੀ?
ਹਾਂਜੀ, ਉਹ ਬੱਚਾ ਅੱਗੇ ਬੱਚੇ ਨੇ ਮੂੰਹ ਲਾਇਆ ਹੈ।
ਬਾਕੀ ਹੋਰ ਕੋਈ ਧਾਰਾ ਧੁਰਾ ਤਾਂ ਨਹੀਂ ਘੱਟ ਵੱਧ ਜੀ?
ਉਹ ਬਰਾਬਰ ਹੋਣਗੇ ਜੀ, ਉਹ ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਦੋਸਤੋ, ਬਾਕੀ ਆਪਦੀ ਤਸੱਲੀ ਜਿਹੜੀ ਹੈਗੀ ਆ, ਅਗਲੇ ਨਾਲ ਅਗਲਾ ਤੇ ਮਗਰਲੇ ਥਣਾਂ ਨਾਲ ਜਿਹੜੀ ਚਵਾਈ ਆ, ਤਸੱਲੀ ਨਾਲ ਕਰ ਲਿਆ ਕਰੋ। ਮੈਂ ਕਈ ਵਾਰ ਕਹਿੰਦਾ ਹੁੰਦਾ ਵੀ ਜਿਹੜੇ ਵੀਰ ਕਈ ਵਾਰ ਜਾਣ ਨੇ, ਠੀਕ ਆ, ਚਵਾਈ ਕਰਨ ਉਨੇ ਕੀ ਜਾਣਦੇ ਆ, ਕਿਸੇ ਭੈਣ ਭਰਾਪੇ ਨੂੰ ਕੋਈ ਉਵੇਂ ਦੇ ਨੂੰ ਲਿਆ ਕਰੋ ਜਿਹੜਾ ਮਾੜਾ ਮੋਟਾ ਨਰਕ ਪਰਖ ਕਰ ਲੇ। ਬਾਕੀ ਵਪਾਰੀ ਵੀਰ ਆ, ਸੋਨੂੰ ਵੀਰ ਦਾ ਵੀ ਬੜਾ ਪੁਰਾਣਾ ਕੰਮ ਆ। ਪਸ਼ੂ ਦੀ ਜਿਹੜੀ ਆ ਤਸੱਲੀ ਆ, ਥਣ ਹਵਾਨੇ ਨੂੰ ਲੈ ਕੇ ਬਹੁਤ ਜਿਹੜੀ ਬਖੂਬੀ ਢੰਗ ਨਾਲ ਅੱਗੇ ਜਿਹੜੀ ਕਰਕੇ ਲਿਆਉਂਦੇ ਆ, ਕਿਉਂਕਿ ਅੱਗੇ ਘਰਾਂ ਵਾਲੇ ਵੀਰਾਂ ਨੇ, ਘਰੇਲੂ ਵੀਰਾਂ ਨੇ ਪਸ਼ੂ ਲੈ ਕੇ ਜਾਣੇ ਹੁੰਦੇ ਆ। ਅੱਛਾ ਸੋਨੂੰ ਵੀਰ, ਕੀ ਲੈ ਦੇ ਕਰਦੇ ਇਹਦਾ?
ਮੁੱਲ ਵੀਰੇ ਵੱਡੇ 70 ਕਰਾ ਲਓ, 65,000 ਦੀ ਜੈਸ ਨੂੰ ਹੋਈ।
ਹਾਂਜੀ, 65,000 ਦੀ ਹੈ।
ਹਾਂਜੀ।
ਇਹ 65,000 ਦੀ ਹੋਣੀ ਆ ਦੋਸਤੋ। ਝੋਟੀ ਮਗਰ ਕੱਟੀ ਆ, ਠੀਕ ਆ। ਝੋਟੀ ਆਪ ਵੀ ਸ਼ੌਕੀਨ ਆ, ਆਪ ਵੀ ਕੱਟੀ ਆ ਇੱਕ ਸਾਦੀ ਤੇ ਮਗਰ ਵੀ ਕੱਟੀ, ਆਪਾਂ ਕਹਿ ਦਿੰਦੇ ਆ ਨਵੀਂ ਆਪ ਆ, ਮਗਰ ਕੱਟੀ ਹੈਗੀ ਆ ਵੱਡੇ ਥੰਮ ਜਿੱਡੀ। ਤੇ ਸੋਨੂੰ ਭਾਈ, ਇਸ ਤੋਂ ਇਲਾਵਾ ਹੋਰ ਪਸ਼ੂ ਆਪਣੇ ਕੋਲ?
ਗਾਂ ਉਹ ਦੇਖ।
ਇੱਕ ਗਾਂ ਦਿਖਾਉਣੀ ਆ ਦੋਸਤੋ।
ਸੂਈ ਇੱਧਰ ਆ ਜਾ।
ਇਹ ਮੱਝਾਂ ਟੋਟਲ 7 ਦਿਖਾਤੀਆਂ ਤੁਹਾਨੂੰ, ਸੌਰੀ 6 ਦਿਖਾਤੀਆਂ ਆਪਾਂ, ਜਿਨ੍ਹਾਂ ਚੋਂ ਇੱਕ ਗੱਭਣ ਆ, ਬਾਕੀ 5 ਜਿਹੜੀਆਂ ਸੂਈਆਂ ਸਵਾਈਆਂ ਨੇ। ਇੱਕ ਵਹਿੜ ਦਿਖਾਉਣੀ ਪ੍ਰੋਪਰ ਤੈਨੂੰ, ਆ ਜਾਓ ਜੀ। ਇੱਕ ਵਹਿੜ ਜਿਹੜੀ ਹੈਗੀ ਆ ਦੋਸਤੋ, ਬਿਲਕੁਲ ਵੀਰ ਸੋਨੂ ਦੇ ਕੋਲ ਆ। ਤਕਰੀਬਨ ਜੇਕਰ ਇਹ ਵੀ ਕਿਸੇ ਵੀਰ ਨੇ ਖਰੀਦਣੀ ਆ, ਤੁਸੀਂ ਖਰੀਦ ਸਕਦੇ ਹੋ। ਸੋਨੂ ਵੀਰ, ਕੀ ਡਿਟੇਲ ਆ, ਕਿੰਨੇ ਕੁ ਦਿਨ ਦੀ ਸੂਈ ਆ?
ਵੱਛੀ ਮਗਰ 10 ਕਿਲੋ ਦੁੱਧ ਦੇ, ਤੀਜਾ ਦਿਨ ਹੋਇਆ ਸੂਈ ਨੂੰ, ਬੋਲਾ ਹੀ ਹੈ।
ਇਹ ਸਾਹੀਵਾਲ ਅੰਗ ਚ ਆ ਗਈ ਨਾ?
ਹਾਂਜੀ, ਸਾਹੀਵਾਲ ਜੀ, 10 ਕਿਲੋ ਬੋਲਾ, ਮਗਰ ਵੱਛੀ ਹੈ ਜੀ।
ਮਗਰ ਵੱਛੀ ਹੈ ਜੀ? ਮਗਰ ਵੱਛੀ ਹੈ ਦੋਸਤੋ, ਸਾਹੀਵਾਲ ਅੰਗ ਦੇ ਵਿੱਚ ਇਹ ਵਹਿੜ ਆ। 10 ਕੁ ਦਿਨ ਹੋ ਗਏ ਸੂਈ ਨੂੰ?
ਹਾਂ, ਨਹੀਂ ਨਹੀਂ, ਤੀਜਾ ਦਿਨ, 10 ਕਿਲੋ ਬੋਲਾ।
ਤੀਜਾ ਦਿਨ ਆ, ਨਾੜੂ ਬੱਚੇ ਦੇ ਨਾਲ ਹੋਵੇਗਾ ਤਕਰੀਬਨ।
ਬੋਲਾ ਬਣਦਾ ਹੋਊਗਾ ਜੀ।
ਠੀਕ ਆ, ਬੌਲਾ ਬਣਦਾ ਹੋਵੇਗਾ 10 ਕੁ ਕਿਲੋ ਨੂੰ।
ਹਾਂ, 10 ਕਿਲੋ ਰੈਡੀ ਹੈ ਸਰ।
10 ਕਿਲੋ ਬੌਲੇ ਦੇ ਵਿੱਚ ਆ, ਠੀਕ ਆ। ਵੱਛੀ ਆ ਮਗਰ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਬਾਕੀ ਥਣਾਂ ਦੀ ਬਿਲਕੁਲ ਲੈਂਥ, ਹਵਾਨੇ ਦੀ ਬਣਤਰ ਐਨ ਤਸੱਲੀ ਦੇ ਨਾਲ ਦੇਖ ਲਓ ਜੀ। ਆ ਕਰੋ ਚੈੱਕ। ਠੀਕ ਆ। ਤੇ ਸੋਨੂੰ ਵੀਰ, ਕਿੰਨਾ ਮੁੱਲ ਇਸ ਵੈੜ ਦਾ?
ਮੁੱਲ ਵੀਰੇ 40 ਕਰਾ ਲਓ, 35,000 ਦੀ ਜੱਸ ਹੋਈ।
ਹਾਂਜੀ, 35,000 ਦੀ।
ਹਾਂਜੀ, ਵਧੀਆ ਜੀ, ਇੱਕ ਨੰਬਰ, ਸੀਲ ਠੰਡੀ, ਗਰਮੀ ਦੀ ਕੋਈ ਨਿੰਦ ਵਿਚਾਰੀ ਨਹੀਂ।
ਤੇ ਚਵਾਈ ਚ ਵੀ ਇੱਕ ਨੰਬਰ ਹੈ ਜੀ। ਹੂੰ, ਠੀਕ ਆ।
ਦੋ ਗਲੀ ਦੋ। ਹਾਂਜੀ ਹਾਂ, ਸਾਹੀਵਾਲ ਕ੍ਰੋਸ।
ਤੇ ਸੋਨੂੰ ਵੀਰ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
99150 16213।
ਹਾਂਜੀ, ਠੀਕ ਹੈ ਜੀ।
ਹਾਂਜੀ, 98559 17707।
ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸਨ ਵੀਰ ਸੋਨੂੰ। ਖਾਸ ਜਿਹੜੀ ਵਿਜ਼ਿਟ ਆ, ਤੁਹਾਨੂੰ ਇੱਕ ਵੈੜ ਦਿਖਾਤੀ ਆ, ਪ੍ਰੋਪਰ ਸੂਈ ਸਵਾਈ ਆ। ਇੱਕ ਵਾਰੀ ਥਣ ਹਵਾਨਾ ਮੈਂ ਫੇਰ ਤੁਹਾਨੂੰ ਦਿਖਾ ਦਿੰਦਾ, ਤਸੱਲੀ ਹੋ ਜਾਊਗੀ। ਆਨਲਾਈਨ ਸੌਦਾ ਕਰਦੇ ਹੋ ਤਾਂ ਵੀ ਤੁਹਾਡੀ ਤੇ ਬਾਈ ਸੋਨੂੰ ਦੀ ਜਿਹੜੀ ਆਪਸੀ ਆ ਤਾਲਮੇਲ ਆ ਦੋਸਤੋ, ਆਪਦੀ ਜਿਹੜੀ ਰਿਸਪੌਂਸਿਬਿਲਟੀ ਆ। ਬਾਕੀ ਆਪਦਾ ਇੱਕ ਟਾਈਮ ਦੀ, ਦੋ ਟਾਈਮ ਦੀ ਜਿਹੜੀ ਚਵਾਈ ਆ, ਆਪਦਾ ਹੱਕ ਸਮਝ ਕੇ ਘਰ ਜ਼ਰੂਰ ਕਰ ਲਿਓ, ਠੀਕ ਆ। ਆ ਕਰੋ ਜੀ। ਮਗਰ ਬੱਚਾ ਜਿਹੜੀ ਆ ਉਹ ਵੱਛੀ ਆ, ਫੀਮੇਲ ਆ ਇਸ ਵੈੜ ਦੇ ਨੀਚੇ। ਤੇ
ਇਹ ਰਾਤੀ ਆਈ ਹੈ।
ਪਸ਼ੂ ਜਿਹੜੇ ਆ ਦੋਸਤੋ, ਤੁਹਾਨੂੰ ਆਪਾਂ ਮੱਝਾਂ ਜਿਹੜੀਆਂ ਝੋਟੀਆਂ ਦਿਖਾ ਦਿੱਤੀਆਂ ਨੇ ਇਸ ਘਰੋਂ, ਠੀਕ ਆ। ਜਿਹੜਾ ਵੀ ਖਾਸ ਤੌਰ ਤੇ ਭਾਅ ਪੜਦੇ ਵਿੱਚ ਤੁਹਾਨੂੰ ਲੱਗੂਗਾ, ਤੁਸੀਂ ਜ਼ਰੂਰ ਵਿਜ਼ਿਟ ਕਰਕੇ, ਤਸੱਲੀ ਕਰਕੇ, ਚੁਆਈ ਕਰਕੇ ਖਰੀਦ ਲਿਓ।
ਵੱਡੇ ਵੀਰੇ, ਇਹ ਮੈਂ 16 ਕਿਲੋ ਦੀ ਆਪਣੇ ਕੋਲ ਰੈਡੀ ਹੈ ਵੱਡੀ ਮੈਂ 16 ਕਿਲੋ ਦੀ।
ਅੱਛਾ ਜੀ,
ਹਾਂ, ਕੋਈ ਆਪਣੇ ਨੂੰ ਬਿਆਨਾ ਪਾ ਦਿੰਦਾ, ਮੈਂ 16 ਕਿਲੋ ਦੀ ਚਵਾ ਕੇ ਦਿਆਂਗੇ ਮੈਂ।
16 ਕਿਲੋ ਦੀ।
ਹਾਂ, ਕੋਈ ਵੀਰ ਬਿਆਨਾ 5000 ਪਾਵੇ, ਫਿਰ ਆਪਾਂ 16 ਕਿਲੋ ਮੈਂ ਥੱਲੇ ਦੁੱਧ ਚਵਾ ਕੇ।
ਹਾਂ, ਇਹ ਦਿਨ ਹੁਣ ਕਿੰਨੇ ਦੱਸੇ ਸੀ ਨਾ?
ਤੀਜਾ ਦਿਨ, 10 11 ਕਿਲੋ।
ਹਾਂ ਜੀ, ਤੀਜਾ ਦਿਨ ਆ, 10-11 ਕਿਲੋ ਬੌਲੇ ਚ ਆ।
ਹਾਂ, ਬੌਲੇ ਚ ਹੈ,
ਮਤਲਬ ਕਿ 5 5000, 7000, ਹੱਦ 10,000 ਵੀ ਬਿਆਨਾ ਪਾ ਦੇ ਤੇ 16 ਲੀਟਰ ਕੁਝ ਕੁ ਦਿਨਾਂ ਤੱਕ ਤੁਸੀਂ ਚਵਾ ਦੋਗੇ।
ਚਵਾ ਕੇ ਦਿਆਂਗੇ। ਹਾਂਜੀ ਹਾਂ, ਤੇ ਸਾਰੀਆਂ ਮੈਂ ਵੱਡੀ ਵੇਖ ਲਓ।
ਠੀਕ ਆ। ਲਓ ਵੀ ਦੋਸਤੋ, ਧਿਆਨ ਦੇ ਵਿੱਚ ਰੱਖ ਲਿਓ। ਆ ਸੋਨੂੰ ਵੀਰ, ਉਹਦਾ ਮੁੱਲ 1.25 ਲੱਖ ਕੀਤਾ ਸੀ, 1.25 ਲੱਖ ਜੈਸ ਨੂੰ ਆ, ਠੀਕ ਆ।
ਹਾਂਜੀ, 1.25 ਲੱਖ ਜਸ਼ਨ ਹੋਈ, ਉਹਦੇ ਵਿੱਚ ਛੋਟ ਹੋ ਜੂਗੀ।
ਤੇ ਬਾਕੀ ਸਾਈ ਬਿਆਨਾ ਪਾ ਲਿਓ ਜੇਕਰ ਚਾਹੁੰਦੇ ਹੋ ਵੀ 16 ਲੀਟਰ ਦੀ ਆਪਾਂ ਚਵਾਈ ਕਰਕੇ ਲੈ ਕੇ ਜਾਈਏ। ਕੁਝ ਦਿਨ ਇਹਨੂੰ ਦੇਣੇ ਪੈਣੇ ਆ ਦੋਸਤੋ ਪੀਕ ਤੇ ਆਉਣ ਵਾਸਤੇ, ਉਸ ਤੋਂ ਬਾਅਦ ਤੁਸੀਂ ਬੇਸ਼ੱਕ ਖਰੀਦ ਲਿਓ। ਜੇਕਰ ਪਹਿਲਾਂ ਲੈ ਕੇ ਜਾਣੀ ਚਾਹੁੰਦੇ ਹੋ ਜ਼ਿੰਮੇਵਾਰੀ ਤੇ, ਠੀਕ ਆ, ਉਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।